ਦੇਖੋ, ਇੰਡਸਟਰੀ ਦੇ ਵਿੱਚ ਇੰਟਰਸਟ ਨਹੀਂ ਘਟ ਰਿਹਾ, ਲੋਕ ਉਵੇਂ ਹੀ ਫਿਲਮਾਂ ਧੜਾਧੜ ਬਣਾ ਰਹੇ ਆ, ਇੰਟਰਸਟ ਘਟ ਰਿਹਾ ਪਬਲਿਕ ਦਾ।
ਹਾਂ, ਦੇਖਣ ਵਾਲਾ।
ਪਬਲਿਕ ਦੇਖਣ ਨਹੀਂ ਜਾ ਰਹੀ, ਥੀਏਟਰਾਂ ਦੇ ਵਿੱਚ ਭੀੜ ਨਹੀਂ ਹੈਗੀ, ਫਿਰ ਪ੍ਰੋਡਿਊਸਰ ਦੇ ਪੈਸੇ ਪੂਰੇ ਨਹੀਂ ਹੁੰਦੇ।
ਹੂੰ
ਉਹ ਤੋਂ ਬਾਅਦ ਫਿਲਮ ਆਈ ਮੰਧਾਣੀਆਂ, ਮਲਟੀ ਸਟਾਰ ਕਾਸਟ ਫਿਲਮ ਸੀ, ਆਡੀਅੰਸ ਨਹੀਂ, ਚਰਚਾ ਵੀ ਨਹੀਂ ਹੈ।
ਹੂੰ
ਇੱਕ ਫਿਲਮ ਆਈ ਜੇ ਜੱਟ ਵਿਗੜ ਗਿਆ, ਕੋਈ ਚਰਚਾ ਨਹੀਂ ਹੈ।
ਹੂੰ
ਉਹ ਦਸਾਂ ਬੰਦਿਆਂ ਨੂੰ ਹੀ ਐਕਟਰ ਲੈਣਾ, ਉਹਨਾਂ ਨੂੰ ਕਮੇਡੀਅਨ ਲੈਣਾ, ਉਹਨਾਂ ਨੂੰ ਹੀਰੋ ਲੈਣਾ, ਉਹਨਾਂ ਦੀ ਆਪਣਾ ਡਾਇਰੈਕਟਰ ਹੈ, ਉਹ ਸਾਰੇ ਇਕੱਠੇ ਕਰਕੇ ਇੱਕ ਫਿਲਮ ਬਣਾ ਦਿੰਦੇ, ਉਹਨਾਂ ਦਾ ਇੱਕ ਰਾਈਟਰ ਹੈ, ਠੀਕ ਹੈ।
ਹੂੰ
ਹੁਣ ਦੂਜੇ ਪਾਸੇ ਵੀ ਇਦਾਂ ਇੱਕ ਗਰੁੱਪ ਇਕੱਠਾ ਹੋ ਗਿਆ, ਉਹ ਵੀ ਐਂ ਕਰ ਰਹੇ, ਉਹੀ ਦਸ ਫੇਸ। ਯਾਰ ਲੋਕ, ਆਡੀਅੰਸ ਜਿਹੜੀ ਹੈ ਉਹ ਹੁਣ ਵੈਬ ਸੀਰੀਜ਼ ਦੇਖ ਰਹੀ ਹੈ, ਚਾਹੇ ਉਹ ਪੰਜਾਬੀ ਵੈਬ ਸੀਰੀਜ਼ ਵੀ ਹੋਵੇ।
ਹੂੰ
ਦਿਲਜੀਤ ਦਿਲਜੀਤ ਦੋਸਾਂਝ ਹੈ, ਉਹਨੇ ਐਕਟਿੰਗ ਕੀਤੀ ਹੈ, ਪਹਿਲੀਆਂ ਫਿਲਮਾਂ ਉਹਦੀਆਂ ਵੀ ਨਹੀਂ ਚੱਲੀਆਂ, ਜਦੋਂ ਐਕਟਿੰਗ ਕੀਤੀ ਸਿੱਖੀ ਨਿਖਾਰ ਆਇਆ, ਫਿਰ ਚੱਲਿਆ। ਪੰਜਾਬੀ ਯੂਨੀਵਰਸਿਟੀ ਦੇ ਵਿੱਚ ਥੀਏਟਰ ਆਰਟਿਸਟਾਂ ਨਾਲ ਭਰਿਆ ਪਿਆ, ਕਿਉਂ ਨਹੀਂ ਉਹਨਾਂ ਨੂੰ ਮੌਕਾ ਦਿੰਦੇ?
ਹੂੰ
ਨਵੇਂ ਚਿਹਰੇ ਨੂੰ ਮੌਕਾ ਦਿੰਦੇ। ਆਡੀਸ਼ਨ ਜ਼ਰੂਰ ਹੁੰਦਾ, ਆਡੀਸ਼ਨ ਦੇ ਵਿੱਚ ਪੰਜ ਪੰਜ ਸੌ ਲੋਕ ਆਉਂਦੇ ਆ, ਪਰ ਉਹਨਾਂ ਨੂੰ ਮੌਕਾ ਨਹੀਂ ਮਿਲਦਾ, ਆਡੀਸ਼ਨ ਦੇ ਕੇ ਉਹ ਲੰਘ ਜਾਂਦੇ ਆ।
ਹੂੰ
ਬਹੁਤ ਸਾਰੇ ਲੋਕ ਉਹਨੂੰ ਦੇਖ ਰਹੇ ਆ, ਮਤਲਬ ਕੋਈ ਬਹੁਤ ਖੂਬਸੂਰਤ ਥੋੜ੍ਹਾ ਉਹ, ਉਹ ਧਰਮਿੰਦਰ ਵਰਗੀ ਉਹਦੀ ਪਰਸਨੈਲਿਟੀ ਥੋੜ੍ਹਾ, ਪਰ ਉਹਦੀ ਐਕਟਿੰਗ 'ਚ ਜਾਨ ਹੈ। ਸੋਹਣਾ ਐਕਟਰ ਨਹੀਂ ਹੁੰਦਾ। ਵੈਬ ਸੀਰੀਜ਼ ਕਿਉਂ ਚੱਲ ਰਹੀਆਂ? ਉਸ ਦਾ ਕੋਈ ਬਹੁਤ ਵੱਡੇ ਐਕਟਰ ਨਹੀਂ ਹੈਗੇ, ਉਸ ਦਾ ਨਵੇਂ ਫਰੈਸ਼ਰ, ਵਧੀਆ ਸਕ੍ਰਿਪਟ ਹੈ, ਵਧੀਆ ਸ਼ੂਟ ਹੈ, ਵਧੀਆ ਡਾਇਰੈਕਸ਼ਨ, ਉਹ ਚੱਲ ਰਹੇ ਆ ਲੋਕ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Arth TV Punjab. ਅੱਜ ਗੱਲ ਕਰਾਂਗੇ ਮੁੱਦੇ ਦੀ। ਮੁੱਦੇ ਦੇ ਵਿੱਚ ਹੈਗੇ ਆ ਪੰਜਾਬੀ ਫਿਲਮਾਂ। ਪੰਜਾਬੀ ਫਿਲਮਾਂ ਸੰਸਾਰ ਦੇ ਵਿੱਚ, ਸਮਾਜ ਦੇ ਵਿੱਚ ਕੀ ਅਸਰ ਪਾਉਂਦੀਆਂ ਨੇ? ਕਿਉਂ ਪੰਜਾਬੀ ਫਿਲਮਾਂ ਦੇ ਵਿੱਚ ਜੇ ਦੇਖਣ ਜਾਂਦੇ ਆ ਲੋਕ ਤਾਂ ਉਹਨਾਂ ਦੀ ਰੁਚੀ ਘੱਟ ਕਿਉਂ ਹੈ? ਕਾਰਨ ਕੀ ਲੱਗਦਾ ਕਿ ਉਹਦੇ ਵਿੱਚ ਸਕ੍ਰਿਪਟ ਵਧੀਆ ਨਹੀਂ ਸੀ, ਜਾਂ ਉਹ ਸਟੋਰੀ ਜਿਹੜੀ ਲਿਖੀ ਹੈ, ਸਕ੍ਰਿਪਟ ਰਾਈਟਰ ਦੀ ਗੱਲ ਕਰ ਰਹੀ ਹੈ ਜਾਂ ਰਾਈਟਰ ਦੀ ਗੱਲ ਕਰ ਲਈਏ, ਉਹ ਸਟੋਰੀ ਵਧੀਆ ਨਹੀਂ ਲਿਖੀ ਗਈ, ਜਾਂ ਉਹਦੀ ਪੇਸ਼ਕਸ਼ ਵਧੀਆ ਨਹੀਂ ਹੋਈ, ਜਾਂ ਉਹ ਡਾਇਰੈਕਟਰ ਵਧੀਆ ਨਹੀਂ ਹੋਈ? ਕਾਰਨ ਕੀ ਨੇ? ਕਿਉਂਕਿ ਮੇਰੇ ਨਾਲ ਸੀਨੀਅਰ ਪੱਤਰਕਾਰ anuragsharma ਨੇ। ਸ਼ਰਮਾ ਜੀ, ਪਹਿਲਾ ਸਵਾਲ ਹੈ, ਕਿਉਂਕਿ ਤੁਸੀਂ ਵੀ ਪੁਰਾਣੇ ਸਮੇਂ ਦੇ ਵਿੱਚ ਗੱਲ ਕਰੀਏ ਤਾਂ ਫਿਲਮਾਂ ਡਾਇਰੈਕਟ ਕਰਦੇ ਰਹੇ ਹੋ, ਕਾਫੀ ਤੁਹਾਡਾ ਇੰਟਰਸਟ ਵੀ ਰਿਹਾ ਹੈਗਾ, ਤੇ ਤੁਹਾਡਾ ਵੀ ਇੰਟਰਸਟ ਹੁਣ ਫਿਲਮਾਂ ਦੇ ਵਿੱਚੋਂ ਥੋੜ੍ਹਾ ਜਿਹਾ ਘੱਟ ਗਿਆ।
ਜੀ।
ਕਾਰਨ ਕੀ ਲੱਗਦਾ ਹੈਗਾ? ਫਿਲਮਾਂ ਜਿਹੜੇ ਲੋਕ ਦੇਖਣ ਜਾਂਦੇ ਨੇ, ਪੰਜਾਬੀ ਫਿਲਮਾਂ ਦੀ ਖਾਸ ਗੱਲ ਕਰ ਲਈਏ, ਕਮੀਆਂ ਕਿੱਥੇ ਰਹਿ ਗਈਆਂ ਨੇ?
ਜੀ। ਸੋ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਹੁਣ ਲੋਕਾਂ ਦਾ ਇੰਟਰਸਟ ਘੱਟ ਰਿਹਾ, ਦੇਖੋ ਇੰਡਸਟਰੀ ਦੇ ਵਿੱਚ ਇੰਟਰਸਟ ਨਹੀਂ ਘੱਟ ਰਿਹਾ, ਲੋਕ ਉਵੇਂ ਹੀ ਫਿਲਮਾਂ ਧੜਾਧੜ ਬਣਾ ਰਹੇ ਆ, ਇੰਟਰਸਟ ਘੱਟ ਰਿਹਾ ਪਬਲਿਕ ਦਾ।
ਹਾਂ, ਦੇਖਣ ਵਾਲਾ।
ਪਬਲਿਕ ਦੇਖਣ ਨਹੀਂ ਜਾ ਰਹੀ, ਥੀਏਟਰਾਂ ਦੇ ਵਿੱਚ ਭੀੜ ਨਹੀਂ ਹੈਗੀ, ਫਿਰ ਪ੍ਰੋਡਿਊਸਰ ਦੇ ਪੈਸੇ ਪੂਰੇ ਨਹੀਂ ਹੁੰਦੇ। ਕਿਉਂਕਿ ਦੇਖੋ ਫਿਲਮ ਕਿਵੇਂ ਬਣਦੀ ਹੈ, ਫਿਲਮ ਦਾ ਇੱਕ ਪਲਾਟ ਹੈ, ਉਹ ਪਲਾਟ ਰਾਈਟਰ ਉਹਦੇ ਨੂੰ ਰਾਈਟ ਕਰਦਾ, ਫਿਰ ਡਾਇਲੋਗ ਲਿਖੇ ਜਾਂਦੇ, ਡਾਇਲੋਗ ਤੋਂ ਬਾਅਦ ਉਹਦੀ ਕਾਸਟਿੰਗ ਕੀਤੀ ਜਾਂਦੀ ਹੈ। ਪ੍ਰੋਡਿਊਸਰ ਜਿਹੜਾ ਹੈ ਪਹਿਲੇ ਆਧਾਰ ਤੇ ਹੀ ਜੁੜ ਜਾਂਦਾ, ਕਿਉਂਕਿ ਜਦ ਤੱਕ ਪ੍ਰੋਡਿਊਸਰ ਨਹੀਂ ਹੈਗਾ, ਪ੍ਰੋਡਿਊਸਰ ਰਾਈਟਰ ਨੂੰ ਹਾਇਰ ਨਹੀਂ ਕਰੂਗਾ ਜਾਂ ਰਾਈਟਰ ਦੀ ਗੱਲਬਾਤ ਪ੍ਰੋਡਿਊਸਰ ਨਾਲ ਨਹੀਂ ਹੋਊਗੀ, ਪੈਸੇ ਦਾ ਬਜਟ ਦਾ ਜਿਹੜਾ ਹੈ ਜਦ ਤੱਕ ਫਾਈਨਲ ਨਹੀਂ ਹੁੰਦਾ, ਉਦ ਤੱਕ ਫਿਲਮ ਦੀ ਕਾਸਟ ਫਾਈਨਲ ਨਹੀਂ ਹੁੰਦੀ। ਜਿਸ ਤਰ੍ਹਾਂ ਹੀ ਕਾਸਟ ਫਾਈਨਲ ਹੁੰਦੀ ਹੈ, ਬਜਟ ਫਾਈਨਲ ਹੁੰਦਾ, ਫਿਰ ਫਿਲਮ ਨੂੰ ਬਣਾਉਣ ਦੀ ਗੱਲ ਸ਼ੁਰੂ ਹੋ ਜਾਂਦੀ ਹੈ। ਫਿਰ ਡਾਇਲੋਗ ਉਸ ਤਰ੍ਹਾਂ ਦੇ, ਸਕ੍ਰਿਪਟ ਉਸ ਤਰ੍ਹਾਂ ਦੀ, ਗਾਣੇ, ਇਹ ਸਾਰੀ ਚੀਜ਼ਾਂ ਨੂੰ ਕੰਬਾਈਨ ਕਰਕੇ ਇੱਕ ਫਿਲਮ ਬਣਦੀ ਹੈ, ਜਿਹਦੇ ਵਿੱਚ ਅੱਜ ਦੇ ਟਾਈਮ ਦੇ ਵਿੱਚ ਲੋਕ ਸਾਰੇ ਮਸਾਲੇ ਭਾਲਦੇ।
ਹੂੰ
ਪਰ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਜੇਕਰ ਮੈਂ ਪਿਛਲੇ ਕੁਝ ਮਹੀਨਿਆਂ ਦੀ ਗੱਲ ਕਰ ਲਾਂ, ਇੰਨੀਆਂ ਫਿਲਮਾਂ ਆਈਆਂ ਨੇ, ਉਹਨਾਂ ਨੂੰ ਲੋਕ ਦੇਖਣ ਨਹੀਂ ਗਏ।
ਹੂੰ
ਧੜਾ ਧੜ ਫਿਲਮਾਂ ਲਾ ਲਓ ਵੀ ਫਲੋਪ ਜਾ ਰਹੀਆਂ, ਚਾਹੇ ਕੋਈ ਕੁਛ ਕਹੀ ਜਾਵੇ। ਥੀਏਟਰਾਂ ਦਾ ਹਾਲ, ਹੁਣ ਇੱਕ ਫਿਲਮ ਸੀ, ਉਹ ਬਹੁਤ ਵਧੀਆ ਫਿਲਮ ਸੀ, ਥੀਏਟਰ 'ਚ ਬੰਦੇ ਦਸ ਸੀ, ਚਾਹੇ ਬੰਦੇ ਰਵਾ ਤੇ ਉਸ ਫਿਲਮ ਨੇ। ਇੱਕ ਕੁੜੀ ਫਿਲਮ ਸੀ, ਉਸ ਫਿਲਮ ਦੇ ਵਿੱਚ ਲੋਕ ਇਮੋਸ਼ਨਲ ਬੜੇ ਹੋਏ, ਪਰ ਆਡੀਅੰਸ ਜਿਹੜੀ ਹੈ ਉਹ ਪ੍ਰੋਪਰ ਨਹੀਂ ਪਹੁੰਚੀ। ਉਸ ਤੋਂ ਬਾਅਦ ਫਿਲਮ ਆਈ ਹੈਪੀ ਖੁਸ਼ ਹੋ ਗਿਆ, ਕਾਮੇਡੀ। ਉਸ ਤੋਂ ਬਾਅਦ ਫਿਲਮ ਆਈ ਮਧਾਣੀਆਂ, ਮਲਟੀ ਸਟਾਰ ਕਾਸਟ ਫਿਲਮ ਸੀ, ਆਡੀਅੰਸ ਨਹੀਂ ਹੈ, ਚਰਚਾ ਵੀ ਨਹੀਂ ਹੈ। ਇੱਕ ਫਿਲਮ ਆਈ ਜੇ ਜੱਟ ਵਿਗੜ ਗਿਆ, ਕੋਈ ਚਰਚਾ ਨਹੀਂ ਹੈ, ਫਿਲਮ ਦੇਖਣ ਨਹੀਂ ਗਏ ਲੋਕ, ਲੋਕ ਜਾ ਨਹੀਂ ਰਹੇ ਫਿਲਮਾਂ ਦੇਖਣ।
ਆਪਾਂ ਇਹ ਕਹਿ ਸਕਦੇ ਵੀ ਟਾਈਟਲ ਵਧੀਆ ਨਹੀਂ ਹੈਗੇ ਸ਼ਾਇਦ। ਕਈ ਵਾਰ ਦੇਖਦੇ ਹਾਂ ਵੀ ਜਦੋਂ ਫਿਲਮਾਂ ਦਾ ਸਟਾਰਟਿੰਗ ਹੀ ਗੱਲ ਕਰੀਏ, ਜਿਵੇਂ ਟਾਈਟਲ ਵਧੀਆ ਨਹੀਂ ਹੈਗਾ, ਜਿਵੇਂ ਤੁਸੀਂ ਗੱਲ ਕਰੀਏ ਮਧਾਣੀਆਂ ਦੀ, ਉਹਦਾ ਮਤਲਬ ਕੀ ਹੈ ਐਕਚੁਅਲੀ? ਜਦ ਤੱਕ ਸਮਝ ਨਹੀਂ ਆਉਂਦਾ ਲੋਕਾਂ ਨੂੰ ਤਾਂ ਸ਼ਾਇਦ ਨਹੀਂ ਲੋਕ ਦੇਖਣ ਜਾਂਦੇ ਹੈਗੇ।
ਬਸ ਗੱਲ ਉਹੀ ਹੈ ਵੀ ਲੋਕਾਂ ਨੇ ਐ ਸਮਝ ਲਿਆ ਵੀ ਪੰਜਾਬ ਦੇ ਵਿੱਚ ਸਿਰਫ ਕਾਮੇਡੀ ਹੀ ਦਿਖਾਈ ਜਾਏ। ਨਾਮ ਚੱਕਿਆ ਜੇ ਜੱਟ ਵਿਗੜ ਗਿਆ, ਗਾਣੇ ਚੋਂ ਚੱਕ ਲਿਆ, ਠੀਕ ਹੈ, ਕੋਈ ਕਿਤੋਂ ਚੱਕ ਲਿਆ, ਕੋਈ ਮਧਾਣੀਆਂ। ਦੱਸੋ ਕੀ ਗਾਣਾ, ਮਲਟੀ ਸਟਾਰ ਕਾਸਟ ਪਾਈ ਹੈ, ਮਤਲਬ ਰੇੜਕਾ ਲਾਇਆ ਉੱਥੇ ਅੰਦਰ, ਮਧਾਣੀਆਂ ਨਾਂ ਰੱਖਤਾ ਉਹਦਾ, ਮਧਾਣੀ ਵਾਂਗੂ ਰਿੜਕੀ ਜਾਊਗਾ। ਉਹ ਤਾਂ ਪਹਿਲਾਂ ਹੀ ਸ਼ੋਅ ਕਰ ਰਹੀ ਹੈ ਬਸ ਕੁਝ ਨਹੀਂ ਹੈਗਾ ਇਹਦੇ 'ਚ, ਰਿੜਕਾ ਹੀ ਹੈ, ਰੇੜਕਾ ਹੀ ਹੈ। ਉਹ ਕਿਵੇਂ ਲੋਕ ਫਿਰ ਉਹੀ ਚੀਜ਼ ਸਾਹਮਣੇ ਆ ਜਾਂਦੀ ਹੈ।
ਵੀ ਲੱਸੀ ਉਹ ਨਿਕਲਣੀ ਹੈ, ਕੁਛ ਨਹੀਂ ਨਿਕਲਣਾ।
ਫਿਰ ਇੱਦਾਂ ਨਹੀਂ ਹੋਣਾ ਚਾਹੀਦਾ। ਦੇਖੋ, ਜਿਹੜੀਆਂ ਫਿਲਮਾਂ ਬਣਾਉਣੀਆਂ ਨੇ ਉਹਨਾਂ ਦਾ ਕੈਨਵਸ ਕੀ ਹੈ, ਪਲਾਟ ਕੀ ਹੈ, ਸਕ੍ਰਿਪਟ ਕੀ ਹੈ, ਡਾਇਲੋਗ ਕਿੱਦਾਂ ਦੇ, ਕਾਸਟ ਕਿੱਦਾਂ ਦੀ ਹੈ। ਹੁਣ ਕੀ ਹੋ ਰਿਹਾ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ, ਗਰੁੱਪਿਜ਼ਮ ਸ਼ੁਰੂ ਹੋ ਗਿਆ। ਇੱਕ ਜਿਹੜੀ ਮਤਲਬ ਕੁਝ ਸਟਾਰ ਕਾਸਟ ਹੈ ਉਹ ਇਕੱਠੀ ਹੋ ਗਏ, ਉਹਨਾਂ ਨੇ ਇੱਕ ਗਰੁੱਪ ਬਣਾ ਲਿਆ, ਦਸ ਬੰਦੇ ਆ ਗਏ। ਉਹ ਦਸਾਂ ਬੰਦਿਆਂ ਨੂੰ ਹੀ ਐਕਟਰ ਲੈਣਾ, ਉਹਨਾਂ ਨੂੰ ਕਮੇਡੀਅਨ ਲੈਣਾ, ਉਹਨਾਂ ਨੂੰ ਹੀਰੋ ਲੈਣਾ, ਉਹਨਾਂ ਦੀ ਆਪਣਾ ਡਾਇਰੈਕਟਰ ਹੈ, ਉਹ ਸਾਰੇ ਇਕੱਠੇ ਕਰਕੇ ਇੱਕ ਫਿਲਮ ਬਣਾ ਦਿੰਦੇ, ਉਹਨਾਂ ਦਾ ਇੱਕ ਰਾਈਟਰ ਹੈ, ਠੀਕ ਹੈ। ਹੁਣ ਦੂਜੇ ਪਾਸੇ ਵੀ ਇੱਦਾਂ ਇੱਕ ਗਰੁੱਪ ਇਕੱਠਾ ਹੋ ਗਿਆ, ਉਹ ਵੀ ਐਂ ਕਰ ਰਹੇ, ਉਹੀ ਦਸ ਫੇਸ। ਯਾਰ ਲੋਕ, ਆਡੀਅੰਸ ਜਿਹੜੀ ਹੈ ਉਹ ਹੁਣ ਵੈਬ ਸੀਰੀਜ਼ ਦੇਖ ਰਹੀ ਹੈ, ਚਾਹੇ ਉਹ ਪੰਜਾਬੀ ਵੈਬ ਸੀਰੀਜ਼ ਵੀ ਹੋਵੇ। ਲੋਕ ਨਵੇਂ ਚਿਹਰੇ ਚਾਹੁੰਦੇ ਆ, ਉਹੀ ਦਸ ਚਿਹਰੇ ਧੜਾ ਧੜ ਥੋਪੀ ਜਾਓਗੇ, ਅਗਲਾ ਬੋਰ ਹੋ ਜਾਂਦਾ ਯਾਰ, ਇੱਕ ਬੰਦੇ ਦਾ ਇੱਕੋ ਐਕਸਪ੍ਰੈਸ਼ਨ ਰਹਿਣਾ ਸਾਰੀ ਜ਼ਿੰਦਗੀ। ਐਕਟਿੰਗ ਕੋਈ ਐਸੀ ਚੀਜ਼ ਨਹੀਂ ਹੈ ਕਿ ਜਿਹਨੂੰ ਕਾਪੀ ਕੀਤਾ ਜਾ ਸਕਦਾ ਜਾਂ ਜਿਹਨੂੰ ਸਿੱਖਿਆ ਜਾਂਦਾ। ਐਕਟਿੰਗ ਅੰਦਰ ਹੁੰਦੀ ਹੈ, ਸਿਰਫ ਉਹਨੂੰ ਤਰਾਸ਼ਿਆ ਜਾਂਦਾ। ਫਿਰ ਉਸ ਤੋਂ ਵੱਡੀ ਗੱਲ, ਪਹਿਲਾਂ ਤਾਂ ਮੈਂ ਕਿਹਾ ਦਸ ਚਿਹਰੇ ਬਾਰ-ਬਾਰ ਰਿਪੀਟ ਹੁੰਦੇ ਆ, ਲੋਕ ਅੱਕ ਜਾਂਦੇ ਆ, ਬਾਰ-ਬਾਰ ਨਹੀਂ ਦੇਖਦੇ। ਇੱਕੋ ਹੀ ਹੀਰੋ ਨੂੰ ਤੁਸੀਂ ਐਕਸ਼ਨ 'ਚ ਵੀ ਪਾ ਦਿੰਦੇ ਹੋ, ਕਮੇਡੀ 'ਚ ਵੀ ਪਾ ਦਿੰਦੇ ਹੋ, ਹੀਰੋ ਵੀ ਬਣਾ ਦਿੰਦੇ ਹੋ, ਪਿਓ ਵੀ ਬਣਾ ਦਿੰਦੇ ਹੋ, ਭਰਾ ਵੀ ਬਣਾ ਦਿੰਦੇ ਹੋ।
ਉਹੀ ਸਿੰਗਰ ਵੀ ਉਹੀ ਬਣ ਜਾਂਦਾ ਜੀ।
ਤੇ ਵੱਡੀ ਗੱਲ ਆ ਗਈ ਨਾ ਜੀ, ਸਿੰਗਰ ਐਕਟਰ ਨਹੀਂ ਹੋ ਸਕਦਾ। ਹੁਣ ਵੱਡੇ ਵੱਡੇ ਫਿਲਮ ਸਟਾਰ ਨੇ ਬੰਬੇ ਬਾਲੀਵੁੱਡ ਦੇ ਵਿੱਚ, ਉਹ ਆਪਣੇ ਬੱਚਿਆਂ ਨੂੰ ਕੋਈ ਅਮਰੀਕਾ ਤੋਂ, ਕੋਈ ਇੰਗਲੈਂਡ ਤੋਂ ਫਿਲਮ ਦੀ ਐਕਟਿੰਗ ਸਿੱਖਣ ਲਈ ਭੇਜਦੇ ਆ, ਫਿਰ ਉਤਾਰਦੇ ਮੈਦਾਨ ਦੇ ਵਿੱਚ। ਇੱਥੇ ਕੀ ਹੈ, ਜੇ ਸਿੰਗਰ ਦੇ ਦੋ ਗਾਣੇ ਹਿੱਟ ਹੋਏ, ਉਹ ਕਹਿੰਦਾ ਮੈਂ ਹੀਰੋ ਹਾਂ, ਬੱਲੇ ਬੱਲੇ ਚੱਕ ਦੋ ਫੱਟੇ। ਉਹ ਫਿਰ ਕੀ ਕਰਦਾ, ਉਹ ਹੀਰੋ ਬਣ ਜਾਂਦਾ ਫਿਲਮ ਦੇ ਵਿੱਚ। ਪਹਿਲਾਂ ਐਕਟਿੰਗ ਸਿੱਖਣੀ ਪੈਂਦੀ ਹੈ। ਦਿਲਜੀਤ ਦਿਲਜੀਤ ਦੋਸਾਂਝ ਹੈ, ਉਹਨੇ ਐਕਟਿੰਗ ਕੀਤੀ ਹੈ, ਪਹਿਲੀਆਂ ਫਿਲਮਾਂ ਉਹਦੀਆਂ ਵੀ ਨਹੀਂ ਚੱਲੀਆਂ, ਜਦੋਂ ਐਕਟਿੰਗ ਕੀਤੀ, ਸਿੱਖੀ, ਨਿਖਾਰ ਆਇਆ, ਫਿਰ ਚੱਲਿਆ। ਨੀਰੂ ਬਾਜਵਾ, ਹਾਂ ਨੀਰੂ ਬਾਜਵਾ।
ਬਿਲਕੁਲ, ਤੁਸੀਂ ਦੇਖ ਸਕ ਨੀਰੂ ਬਾਜਵਾ ਦੀ ਤੁਸੀਂ ਗੱਲ ਕੀਤੀ, ਜਿਵੇਂ ਨਾਲ ਹੀ ਗੱਲ ਕਰ ਲਈਏ ਆਪਣਾ ਪਟਿਆਲੇ ਦੇ ਆਪਾਂ ਥੀਏਟਰ ਦੀ ਗੱਲ ਕਰੀਏ, ਥੀਏਟਰ ਦੇ ਵਿੱਚੋਂ ਇਹੋ ਜਿਹੇ ਆਰਟਿਸਟ ਨਿਕਲ ਕੇ ਗਏ ਨੇ ਜਿਨ੍ਹਾਂ ਦੀਆਂ ਫਿਲਮਾਂ ਹੁਣ ਦਿਖ ਰਹੀਆਂ ਨੇ, ਮਤਲਬ ਚੱਲਦੀਆਂ। ਬੀਨੂ ਢਿੱਲੋਂ ਦੀ ਗੱਲ ਕਰ ਲਈਏ, ਕਿੱਡਾ ਵੱਡਾ ਆਰਟਿਸਟ ਹੈ, ਕਿੱਥੋਂ ਨਿਕਲ ਕੇ ਗਏ ਜੀ, ਕਿਵੇਂ ਨਿਕਲ ਕੇ, ਉਹ ਸਾਰੀਆਂ ਗੱਲਾਂ ਨੇ। ਹੁਣ ਅੱਜ ਕੱਲ੍ਹ ਕਹਿ ਦਿੰਦੇ ਥੋੜ੍ਹੇ ਜਿਹੇ ਪੈਸੇ ਹੋਣ ਤਾਂ ਕਹਿੰਦੇ ਤੁਹਾਨੂੰ ਐਕਟਰ ਬਣਾ ਦਿੰਦੇ ਆ ਜੀ, ਕਹਿੰਦੇ ਤੁਸੀਂ ਪੈਸੇ ਇਨਵੈਸਟ ਕਰੋ, ਤੁਹਾਨੂੰ ਐਕਟਿੰਗ ਦੇ ਵਿੱਚ ਰੋਲ ਦੇ ਦਾਂਗੇ, ਉਹ ਵੀ ਮੇਨ ਲੀਡ ਰੋਲ ਦੇ ਵਿੱਚ।
ਭਾਜੀ ਲੋਕਾਂ 'ਚ ਨਾ ਸਿੱਖਣ ਦੀ ਸ਼ਮਤਾ ਨਹੀਂ ਰਹੀ। ਹੁਣ ਜਦੋਂ ਮੈਂ ਫਿਲਮ ਬਣਾਉਂਦਾ ਜਾਂ ਮੈਂ ਵੈਬ ਸੀਰੀਜ਼ ਬਣਾਉਂਦਾ, ਮੈਂ ਲਿਖਦਾ ਉਹਨੂੰ, ਤੇ ਅਸੀਂ ਪਹਿਲਾਂ ਬੰਦੇ ਨੂੰ ਪੁੱਛਦੇ ਆ ਵੀ ਤੂੰ ਐਕਟਿੰਗ ਸਿੱਖਣਾ ਚਾਹੁੰਦਾ, ਪਹਿਲਾਂ ਐਕਟਿੰਗ ਨੂੰ ਸਿੱਖ ਫਿਰ ਕਰ। ਫਾਈਨੈਂਸਰ, ਪ੍ਰੋਡਿਊਸਰ, ਚਲੋ ਉਹ ਬੰਦਾ ਕਹਿੰਦਾ ਮੈਂ ਪ੍ਰੋਡਿਊਸਰ ਵੀ ਹਾਂ, ਮੈਨੂੰ ਹੀਰੋ ਵੀ ਲੈ ਲਓ। ਪਹਿਲਾਂ ਉਹਦਾ ਫੇਸ ਦੇਖੋ, ਉਹਦੀ ਗਲੇਡ ਦੇਖੋ, ਉਹਦੀ ਪਰਸਨੈਲਿਟੀ ਦੇਖੋ, ਫਿਰ ਦੇਖੋ ਉਹਨੂੰ ਐਕਟਿੰਗ ਆਉਂਦੀ ਹੈ। ਇਹ ਨਹੀਂ ਕਿ ਇੱਕ ਸਿੰਗਰ ਦੇ ਦੋ ਗਾਣੇ ਚੱਲ ਗਏ, ਹੁਣ ਕਾਕੇ ਵਰਗੇ ਬੰਦੇ ਨੂੰ ਵੀ ਲੋਕ ਹੀਰੋ ਲੈ ਰਹੇ।
ਹੂੰ ਹੂੰ
ਠੀਕ ਹੈ, ਕਿਵੇਂ ਹੀਰੋ ਬਣ ਜੂਗਾ ਯਾਰ ਇੱਕ ਹੀਰੋ ਦੀ ਜੋ ਲੋਕਾਂ ਨੇ ਪਰਸਨੈਲਿਟੀ।
ਉਹਦਾ ਇੱਕ ਗਾਣਾ ਚੱਲਿਆ, ਸਿੰਗਰ ਸੀਗਾ ਜੀ, ਠੀਕ ਆ, ਉਸ ਤੋਂ ਬਾਅਦ
ਹਾਂ, ਗਾਣਾ ਚੱਲ ਗਿਆ, ਗੁੱਡ ਹੈ ਯਾਰ, ਗਾਣਾ ਵਧੀਆ ਹੀਰੋ ਹੈ, ਵਧੀਆ ਐਕਟਰ ਹੈ ਉਹ, ਵਧੀਆ ਉਸ ਦੀ ਲਿਰਿਕਸ ਹੈ, ਵਧੀਆ ਉਸ ਦੀ ਆਵਾਜ਼ ਹੈ, ਵਧੀਆ ਮਿਊਜ਼ਿਕ ਹੈ, ਲੋਕ ਸੁਣਦੇ ਹੈ, ਪਰ ਉਹ ਸਿੰਗਰ ਹੈ ਨਾ ਯਾਰ, ਸਿੰਗਰ ਨੂੰ ਸੁਣਨਾ ਚਾਹੁੰਦਾ। ਬਿਨੂ ਢਿੱਲੋਂ ਇੱਕ ਕਾਮੇਡੀ ਕਰਦਾ, ਜਦੋਂ ਉਹਦੀ ਕਾਮੇਡੀ 'ਚ ਫਿਲਮ ਆਉਂਦੀ ਹੈ ਸੁਪਰ ਡੂਪਰ ਹਿੱਟ ਜਾ ਰਹੀ ਹੈ, ਜਦੋਂ ਹੀਰੋ ਬਣਨ ਦੀ ਕੋਸ਼ਿਸ਼ ਕਰਦਾ ਫਿਰ ਡਾਊਨ ਚਲੀ ਜਾਂਦੀ ਹੈ ਫਿਲਮ। ਹੁਣ ਜਿਹੜਾ ਦੇਵ ਖਰੋੜ ਹੈ, ਦੇਵ ਖਰੋੜ ਇੱਕ ਐਕਸ਼ਨ ਹੀਰੋ ਹੈ, ਜਦੋਂ ਉਹ ਐਕਸ਼ਨ ਵਾਲੀ ਫਿਲਮ 'ਚ ਜਾਂ ਉਹ ਰੋਬਦਾਰ ਚਿਹਰਾ ਦਿਖਾਉਂਦਾ ਤਾਂ ਫਿਲਮ ਚੱਲ ਰਹੀ ਹੈ, ਜਦੋਂ ਉਹ ਹਟ ਕੇ ਲੀਕ ਤੋਂ ਕਰੂਗਾ ਤੇ ਫਿਰ ਡਾਊਨ ਚਲੀ ਜਾਊਗੀ।
ਬਹੁਤ ਵਧੀਆ ਚੱਲਦੀ ਹੈ, ਬਿਲਕੁਲ ਜੀ।
ਇਦਾਂ ਹੀ ਕਈ ਸਟੋਰੀਆਂ ਲੈਸ ਨੇ ਫਿਲਮਾਂ, ਸਟੋਰੀਆਂ ਹੀ ਨਹੀਂ ਹੈਗੀਆਂ, ਬਸ ਜੋੜੋ ਤੋੜੋ ਭੱਜ ਬੰਨ ਭੱਜ ਨੱਠ ਪਾਓ, ਫਿਲਮ ਹੋ ਗਈ, ਐਂਡ 'ਚ ਉਹੀ ਧਮਾਲ ਫਿਲਮ ਵਾਲਾ ਮਤਲਬ ਕਾਮੇਡੀ ਪਾ ਦਿਓ ਤੇ ਫਿਲਮ ਬਣ ਗਈ। ਇਦਾਂ ਨਹੀਂ ਹੁੰਦਾ। ਲੋਕ ਉਹ ਚਿਹਰੇ ਨੂੰ ਦੇਖ ਕੇ ਆ ਕੇ, ਤੁਸੀਂ ਪਟਿਆਲੇ ਥੀਏਟਰ ਦੀ ਗੱਲ ਕੀਤੀ ਹੈ, ਪਟਿਆਲਾ ਥੀਏਟਰ ਦੇ ਵਿੱਚ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਥੀਏਟਰ ਆਰਟਿਸਟਾਂ ਨਾਲ ਭਰਿਆ ਪਿਆ, ਕਿਉਂ ਨਹੀਂ ਉਹਨਾਂ ਨੂੰ ਮੌਕਾ ਦਿੰਦੇ? ਨਵੇਂ ਚਿਹਰੇ ਨੂੰ ਮੌਕਾ ਦਿੰਦੇ। ਆਡੀਸ਼ਨ ਜ਼ਰੂਰ ਹੁੰਦਾ, ਆਡੀਸ਼ਨ ਦੇ ਵਿੱਚ ਪੰਜ ਪੰਜ ਸੌ ਲੋਕ ਆਉਂਦੇ ਆ, ਪਰ ਉਹਨਾਂ ਨੂੰ ਮੌਕਾ ਨਹੀਂ ਮਿਲਦਾ, ਆਡੀਸ਼ਨ ਦੇ ਕੇ ਉਹ ਲੰਘ ਜਾਂਦੇ ਆ। ਉੱਥੇ ਮੈਂ ਜੇਕਰ ਗੱਲ ਕਰ ਲਾਂ, ਨਸੀਰੁਦੀਨ ਸ਼ਾਹ ਪਟਿਆਲੇ ਤੋਂ ਗਿਆ, ਓਮਪੁਰੀ ਪਟਿਆਲੇ ਤੋਂ ਗਿਆ, ਰਾਜ ਬੱਬਰ ਪਟਿਆਲੇ ਤੋਂ ਗਿਆ, ਇਹ ਲੋਕ ਪਟਿਆਲੇ ਦੇ ਵਿੱਚ ਟਵਾਣਾ ਸਾਹਿਬ ਕੋਲ ਸਿੱਖੇ ਨੇ, ਇਹ ਫੇਰ ਗਏ ਆ। ਹੁਣ ਮੈਂ ਪਟਿਆਲਾ ਥੀਏਟਰ ਦੀ ਗੱਲ ਕਰ ਲਾਂ, ਇੱਥੇ ਸੱਭਰਵਾਲ ਸਾਹਿਬ ਬਾਬਾ ਬੋਹੜ ਨੇ ਥੀਏਟਰ ਦੇ, ਅੱਜ ਵੀ ਭਾਸ਼ਾ ਵਿਭਾਗ ਦੇ ਵਿੱਚ ਉਹ ਆਉਂਦੇ ਆ, ਰਿਹਰਸਲ ਕਰਦੇ, ਦਿਲੋਂ ਜੁੜੇ ਹੋਏ ਆ ਥੀਏਟਰ ਦੇ ਨਾਲ।
ਬਿਲਕੁਲ ਬਿਲਕੁਲ ਜੀ।
ਰਜੇਸ਼ ਸ਼ਰਮਾ ਜੀ ਕਿੱਡੇ ਪੁਰਾਣੇ ਉਹ ਕਲਾਕਾਰ ਨੇ ਔਰ ਐਸੀ ਐਕਟਿੰਗ ਕਰਦੇ ਆ, ਲੋਕ ਬੰਨ੍ਹ ਕੇ ਰੱਖ ਦਿੰਦੇ, ਉਹ ਕਿੱਥੇ ਨੇ? ਠੀਕ ਹੈ, ਉਸ ਤੋਂ ਬਾਅਦ ਤੁਸੀਂ ਆ ਜਾਓ ਗੁਲਜ਼ਾਰ ਪਵਾਰ, ਵਿਨੋਦ ਕੌਸ਼ਲ, ਇੱਥੇ ਐਸੇ ਐਸੇ ਨਾਮ ਹੈ ਲੋਕਾਂ ਦੇ ਜਿਹੜੇ ਲੋਕ ਐਕਟਿੰਗ ਕਰਦੇ ਆ, ਮਤਲਬ ਜਿਹੜੇ ਜਿਨ੍ਹਾਂ ਨੇ ਜ਼ਿੰਦਗੀ ਲਗਾਤੀ ਉਸ ਐਕਟਿੰਗ ਦੇ ਵਿੱਚ, ਉਹ ਕਿੱਥੇ ਨੇ? ਉਹਨਾਂ ਨੂੰ ਮੌਕੇ ਹੀ ਨਹੀਂ ਮਿਲ ਰਹੇ। ਕਾਰਨ ਕੀ ਹੈ? ਫਿਰ ਉਹੀ ਗਰੁੱਪਿਜ਼ਮ ਹੈ, ਇੱਕ ਪੈਕੇਜ ਬਣਿਆ ਹੋਇਆ, ਉਸ ਪੈਕੇਜ ਦੇ ਵਿੱਚ ਸਾਰਿਆਂ ਨੂੰ ਲਪੇਟਦੇ ਆ, ਉਹਨਾਂ ਦੇ ਮੁਤਾਬਕ ਡਾਇਲੋਗ ਲਿਖੇ ਜਾਂਦੇ ਆ, ਉਹਨਾਂ ਦੇ ਮੁਤਾਬਕ ਹੀ ਸਾਰਾ ਕੁਝ ਹੁੰਦਾ ਹੈ ਤੇ ਚੱਕ ਦਿੰਦੇ, ਐਕਸਪ੍ਰੈਸ਼ਨ ਨਹੀਂ ਹੁੰਦੇ। ਠੀਕ ਹੈ, ਬਹੁਤ ਸਾਰੇ ਐਸੇ ਚਿਹਰੇ ਆ ਜਿਹੜੇ ਤੁਹਾਨੂੰ ਲੱਗਣਗੇ ਨਹੀਂ ਐਕਟਿੰਗ ਵਾਸਤੇ ਜਾਂ ਗਾਣ ਵਾਸਤੇ ਆ, ਉਹ ਗਾਣ ਜਦੋਂ ਉਹ ਐਕਟਿੰਗ ਦੇ ਵਿੱਚ ਆਣਗੇ ਫਿਰ ਲੋਕ ਇੱਕ ਦੋ ਵਾਰ ਦੇਖਦੇ ਆ ਬਾਈ, ਉਹ ਤੋਂ ਬਾਅਦ ਨਹੀਂ ਦੇਖਦੇ, ਫਿਰ ਬਾਰ-ਬਾਰ ਨਹੀਂ ਦੇਖਦੇ। ਦੇਖੋ, ਇੱਕ ਚਿਹਰਾ ਹਰ ਰੋਜ਼ ਇੱਕ ਸਬਜ਼ੀ ਖਾ ਸਕਦੇ?
ਬਿਲਕੁਲ ਨਹੀਂ।
ਚਾਹੇ ਉਹ ਪਨੀਰ ਹੀ ਹੋਵੇ, ਨਹੀਂ ਖਾਧਾ ਜਾਂਦਾ ਨਾ, ਚੇਂਜ ਕਰਨਾ ਪੈਂਦਾ ਨਾ। ਆਲੂ ਗੋਭੀ ਰੋਜ਼ ਨਹੀਂ ਖਾ ਸਕਦਾ ਬੰਦਾ, ਉਹੀ ਚੀਜ਼ ਹੈ, ਉਹ ਚਿਹਰੇ ਰੋਜ਼ ਨਹੀਂ ਦੇਖ ਸਕਦੇ, ਨਵੇਂ ਚਿਹਰੇ ਨੂੰ। ਹੁਣ ਕਵਲਜੀਤ ਪ੍ਰਿੰਸ ਆਇਆ, ਉਹਨੇ ਐਸੀ ਧਾਕ ਮਾਰੀ, ਐਸੀ ਧਾਕ ਮਾਰੀ, ਵਾਰਨਿੰਗ ਤੋਂ ਲੈ ਕੇ ਅੱਜ ਤੱਕ ਉਹਦੇ ਇੱਕ ਵੱਖਰਾ ਅੰਦਾਜ਼ ਹੈ ਯਾਰ, ਉਹ ਵੀ ਇੱਕ ਕਲਾਕਾਰ ਹੈ, ਉਹਨੇ ਦੱਸਿਆ ਵੀ ਮੈਂ ਹੈਗਾ ਯਾਰ।
ਉਹਨੇ ਉਹਨੇ ਕਿਹਾ ਵੀ ਆ, ਉਹਨੇ ਜਦੋਂ ਉਹਦੀ ਕਈ ਵੀ ਇੰਟਰਵਿਊ ਵੀ ਸੁਣੀ ਆ ਤਾਂ ਉਹਦੇ ਵਿੱਚ ਉਹਨੇ ਕਿਹਾ, ਕਹਿੰਦਾ ਮੇਰੀ ਚਾਲੀ ਸਾਲ ਬਾਅਦ ਸੁਣੀ ਗਈ ਆ, ਕਹਿੰਦਾ ਹਰ ਇੱਕ ਬੰਦਾ ਜਿਹੜਾ ਕਹਿੰਦਾ ਮਿਹਨਤ ਕਰਦਾ ਨਾ, ਕਹਿੰਦਾ ਉਹਦੀ ਸੁਣੀ ਜਾਂਦੀ ਆ, ਮਿਹਨਤ ਕਰਦੇ ਰਹੋ।
ਭਾਜੀ ਕਿਉਂਕਿ ਕਿਉਂਕਿ ਉਸ ਨੂੰ ਗਿੱਪੀ ਗਰੇਵਾਲ ਨੇ ਮੌਕਾ ਦਿੱਤਾ, ਜੇ ਮੌਕਾ ਨਾ ਦਿੱਤਾ ਹੁੰਦਾ ਤੇ ਉਹ ਵੀ ਵਿਚਾਰੇ ਦੀ ਨਹੀਂ ਸੁਣੀ ਜਾਣੀ ਸੀ। ਅੱਜ ਉਹਨੇ ਆਪਣੀ ਐਕਟਿੰਗ ਦਾ ਲੋਹਾ ਮਨਵਾਇਆ। ਨਵਾਜ਼ੁਦੀਨ ਸਿੱਦੀਕੀ ਨੂੰ ਦੇਖਿਆ ਤੁਸੀਂ?
ਬਿਲਕੁਲ।
ਨਵਾਜ਼ੁਦੀਨ ਸਿੱਦੀਕੀ ਵਾਂਗੂ ਉਸ ਦਾ ਵੀ ਇੱਕ ਵੱਖਰਾ ਅੰਦਾਜ਼ ਹੈ, ਵੱਖਰਾ ਸਟਾਈਲ ਹੈ, ਉਹੀ ਆਪਣਾ ਕੰਮ ਕਰ ਰਿਹਾ, ਉਹਨੂੰ ਲੋਕ ਕਿਉਂ ਨਹੀਂ ਪਸੰਦ ਕਰਦੇ? ਹਰ ਬੰਦਾ, ਅੱਜ ਮੈਂ ਉਹਦੀ ਗੱਲ ਕਰ ਰਿਹਾ, ਬਹੁਤ ਸਾਰੇ ਲੋਕ ਉਹਨੂੰ ਦੇਖ ਰਹੇ ਆ, ਕੋਈ ਬਹੁਤ ਖੂਬਸੂਰਤ ਥੋੜ੍ਹਾ ਉਹ, ਧਰਮਿੰਦਰ ਵਰਗੀ ਉਹਦੀ ਪਰਸਨੈਲਿਟੀ ਥੋੜ੍ਹਾ, ਪਰ ਉਹਦੀ ਐਕਟਿੰਗ 'ਚ ਜਾਨ ਹੈ। ਸੋਹਣਾ ਐਕਟਰ ਨਹੀਂ ਹੁੰਦਾ, ਜਿਹੜਾ ਬੰਦਾ ਬਹੁਤ ਸੋਹਣਾ ਉਹ ਐਕਟਰ ਜ਼ਰੂਰੀ ਨਹੀਂ ਹੈ ਵੀ ਚੱਲੂਗਾ ਹੀ ਚੱਲੂਗਾ।
ਵੀ ਜਿਹੜਾ ਜ਼ਿਆਦਾ ਸੋਹਣਾ ਦਿਖਣ ਲੱਗ ਜੇ, ਮਤਲਬ ਇਹ ਨਹੀਂ ਹੈ ਕਿ ਉਹ ਬਹੁਤ ਵਧੀਆ ਐਕਟਰ ਹੋ ਸਕਦਾ।
ਹਾਂ
ਐਕਟਰ ਉਹ ਹੁੰਦਾ ਜਿਹੜਾ ਆਪਣੀ ਐਕਟਿੰਗ ਦੇ ਨਾਲ ਲੋਕਾਂ ਨੂੰ ਪ੍ਰਭਾਵਿਤ ਕਰੇ ਤੇ ਮੋਹਿਤ ਕਰੇ।
ਨਾ, ਜੋ ਜੋ ਉਸ ਨੂੰ ਕਰੈਕਟਰ ਮਿਲਿਆ ਉਸ ਕਰੈਕਟਰ ਨੂੰ ਨਿਭਾ ਸਕਦਾ ਹੋਵੇ, ਉਸ ਮੁਤਾਬਕ ਡਿਲੀਵਰੀ ਹੋਵੇ, ਉਸ ਮੁਤਾਬਕ ਐਕਸਪ੍ਰੈਸ਼ਨ ਰਿਐਕਸ਼ਨ ਹੋਣ ਉਹਦੇ, ਉਹ ਐਕਟਰ ਹੈ। ਸੋਹਣਾ ਹੋਣਾ ਤਾਂ ਮਾਡਲ ਹੁੰਦਾ, ਸੋਹਣਾ ਬੰਦਾ ਮਾਡਲ ਬਣ ਸਕਦਾ। ਜੇ ਸੋਹਣੇ ਹੀ ਬੰਦੇ ਚੱਲਦੇ ਤਾਂ ਸ਼ਸ਼ੀ ਕਪੂਰ ਦਾ ਪਰਿਵਾਰ, ਉਸ ਦਾ ਮੁੰਡਾ ਕਿਉਂ ਨਹੀਂ ਚੱਲਿਆ?
ਇੱਕ ਫਿਲਮ ਲੋਹਾ 'ਚ ਹੀ ਆਇਆ ਕਰਨ ਕਪੂਰ, ਮੁੜ ਕੇ ਆਇਆ ਨਹੀਂ। ਉਹ ਕਿਉਂ ਨਹੀਂ ਚੱਲਿਆ? ਕਿਉਂਕਿ ਸੋਹਣਾ ਨਹੀਂ। ਐਕਟਰ, ਲੋਕ ਐਕਟਰ ਮੰਗਦੇ ਆ। ਅੱਜ ਪ੍ਰਿੰਸ ਨੂੰ ਲੋਕ ਕਿਉਂ ਦੇਖ ਰਹੇ ਆ? ਠੀਕ ਹੈ ਨਾ, ਉਹ ਦੇਖ ਲਓ, ਉਹਦੇ ਡਾਇਲੋਗ ਫੇਮਸ ਹੋ ਰਹੇ ਆ, ਲੋਕ ਉਹਨੂੰ ਮਸ਼ਹੂਰ ਕਰਤਾ ਉਹਨਾਂ ਲੋਕਾਂ ਨੂੰ। ਉਹ ਕਿਉਂ ਹੋਇਆ? ਕਿਉਂਕਿ ਉਸ 'ਚ ਐਕਟਿੰਗ ਹੈ। ਜਿਹੜੇ ਜਿਹੜੇ ਲੋਕਾਂ ਨੇ ਐਕਟਿੰਗ ਕੀਤੀ ਹੈ, ਉਹਨਾਂ ਲੋਕਾਂ ਨੂੰ ਲੋਕ ਦੇਖ ਰਹੇ ਆ। ਦਿਲਜੀਤ ਦੋਸਾਂਝ ਹੈ, ਫਿਲਮਾਂ 'ਚ ਓਨਾ ਕਾਮਯਾਬ ਨਹੀਂ ਜਿੰਨਾ ਉਹ ਸਟੇਜ ਦੇ ਉੱਤੇ ਆਪਣੀ ਪਰਫਾਰਮੈਂਸ ਦੇ ਵਿੱਚ ਕਾਮਯਾਬ ਹੈ।
ਬਿਲਕੁਲ, ਪਰਫਾਰਮੈਂਸ
ਕਿਉਂ? ਉਹ ਬੇਸਿਕਲੀ ਉਹਨੇ ਕਿਹਾ ਆਪ ਕਿ ਮੈਂ ਇੱਕ ਸਿੰਗਰ ਹਾਂ।
ਸਿੰਗਰ।
ਠੀਕ ਹੈ, ਲੋਕਾਂ ਨੇ ਡਿਮਾਂਡ ਕੀਤੀ, ਉਹ ਹੀਰੋ ਬਣ ਕੇ ਵੀ ਆਇਆ। ਹੁਣ ਨੀਰੂ ਬਾਜਵਾ, ਉਹ ਐਕਟਿੰਗ ਕਰਦੀ ਹੈ। ਸਰਗੁਣ ਮਹਿਤਾ, ਉਹ ਐਕਟਿੰਗ ਕਰਦੀ ਹੈ, ਉਹ ਐਕਟਿੰਗ ਕਰ ਰਹੀ ਹੈ। ਹੁਣ ਤੁਸੀਂ ਇਹ ਦੇਖੋ ਕਿ ਜਿਵੇਂ ਹੁਣ ਬਾਲੀਵੁੱਡ ਦੇ ਵਿੱਚ ਆਪਣੀ ਕਈ ਐਕਟਰਸ ਨੇ ਜਿਹੜੀਆਂ ਉਹ ਬਾਲੀਵੁੱਡ ਦੇ ਵਿੱਚ ਗਈਆਂ, ਉੱਥੇ ਵੀ ਧਾਕ ਪਾ ਰਹੀਆਂ। ਸੋਨਮ ਬਾਜਵਾ ਜਾ ਰਹੀ ਹੈ, ਦੇਖੋ ਉਹ ਉੱਥੇ ਛਾ ਰਹੀ ਹੈ, ਕੰਮ ਕਰ ਰਿਹਾ। ਜਿਹਨੂੰ ਐਕਟਿੰਗ ਆਉਂਦੀ ਹੈ ਉਹ ਅੱਗੇ ਤੋਂ ਅੱਗੇ ਜਾਊਗਾ। ਜੇਕਰ ਤੁਸੀਂ ਉਹੀ ਦਸ ਚਿਹਰੇ ਲੈ ਕੇ, ਉਹੀ ਕਮੇਡੀ ਸਕ੍ਰਿਪਟ ਲੈ ਕੇ ਹਰ ਵਾਰ ਥੋਪੋਗੇ, ਲੋਕ ਨਹੀਂ ਦੇਖਣਗੇ। ਕਿਉਂਕਿ ਅੱਜ ਥੀਏਟਰ ਦੇ ਵਿੱਚ ਫੈਮਿਲੀ ਨਾਲ ਜਾਣਾ ਮਤਲਬ ਪੰਜ ਹਜ਼ਾਰ ਦਾ ਖਰਚਾ ਹੈ, ਪੰਜ ਸੌ ਚਾਰ ਸੌ ਦਾ ਟਿਕਟ ਹੈ, ਫਿਰ ਉੱਥੇ ਖਾਣਾ ਵੀ ਹੈ, ਆਉਣਾ ਵੀ, ਪਾਰਕਿੰਗ ਵੀ, ਸਾਰਾ ਕੁਝ ਹੈ। ਘੱਟੋ ਘੱਟ ਪੰਜ ਹਜ਼ਾਰ ਦਾ ਖਰਚਾ ਜੇ ਇੱਕ ਬੰਦਾ ਫੈਮਿਲੀ ਨਾਲ ਪੰਜ ਸੱਤ ਬੰਦਿਆਂ ਨਾਲ ਚਲਾ ਜਾਵੇ। ਜਿਹੜਾ ਚਾਰ ਬੰਦਿਆਂ ਦੀ ਫੈਮਿਲੀ ਵੀ ਫਿਲਮ ਦੇਖਣ ਜਾਊਗੀ ਤਾਂ ਦੋ ਹਜ਼ਾਰ ਦੇ ਵਿੱਚ ਘੱਟੋ ਘੱਟ ਭੁਗਤੂਗੀ। ਤੇ ਫਿਰ ਅਗਲਾ ਦੋ ਹਜ਼ਾਰ ਬਾਰ-ਬਾਰ ਇੱਕ ਫੇਸ ਤੇ ਨਹੀਂ ਲਾਉਂਦਾ। ਕੁਛ ਨਵਾਂ ਲੈ ਕੇ ਆਓ, ਨਵੇਂ ਲੋਕਾਂ ਨੂੰ ਚਾਂਸ ਦਿਓ। ਨਵਾਂ ਯੂਥ ਇੰਨਾ ਜਿਹਨੂੰ ਇੰਨੀ ਐਕਟਿੰਗ ਆਉਂਦੀ ਹੈ, ਉਹਦੇ ਮੁਤਾਬਕ ਉਹਨੂੰ ਰੋਲ ਦਿਓ। ਉਹ ਤਾਂ ਘੱਟ ਪੈਸਿਆਂ 'ਚ ਤੁਹਾਡੇ ਨਾਲ ਕੰਮ ਕਰਨ ਨੂੰ ਤਿਆਰ ਹੈ, ਨਖਰੇ ਵੀ ਨਹੀਂ ਕਰਦੇ, ਉਹਨਾਂ ਨੂੰ ਰੋਲ ਦਿਓ। ਥੀਏਟਰ ਵਾਲੇ ਇੰਨੀ ਮਿਹਨਤ ਕਰਦੇ ਆ, ਪੰਜ ਪੰਜ ਸਾਲ ਲਗਾਉਂਦੇ ਆ, ਰਿਹਰਸਲਾਂ ਕਰਦੇ ਆ, ਉਹਨਾਂ ਨੂੰ ਰੋਲ ਦਿਓ, ਉਹਨਾਂ ਨੂੰ ਮੌਕਾ ਦਿਓ। ਜੇ ਤੁਸੀਂ ਉਹਨਾਂ ਨੂੰ ਮੌਕਾ ਦਿਓਗੇ, ਨਵੇਂ ਫੇਸ ਆਉਣਗੇ, ਉਹਨਾਂ ਚੋਂ ਕਲੈਕਟ ਕਰੋ, ਵਧੀਆ ਫੇਸ ਚੂਜ਼ ਕਰੋ। ਹੁਣ ਪ੍ਰਿੰਸ ਨੂੰ ਲੈ ਕੇ ਹੀ ਆਏ ਨਾ ਅੱਗੇ, ਉਹ ਅੱਜ ਛਾ ਰਿਹਾ ਨਾ ਬੰਦਾ, ਅੱਜ ਉਹਦੀ ਬਾਲੀਵੁੱਡ ਤੱਕ ਧੂਮ ਪੈ ਰਹੀ ਹੈ। ਕਿਉਂ? ਉਹਨੇ ਆਪਣੀ ਐਕਟਿੰਗ ਦਾ ਲੋਹਾ ਮਨਵਾਇਆ। ਇਸੇ ਤਰ੍ਹਾਂ ਮੈਂ ਕਹਿੰਦਾ ਵੀ ਨਵੇਂ ਬੰਦੇ ਨੂੰ ਵੀ ਚਾਂਸ ਦਿਓ। ਇਹ ਨਹੀਂ ਵੀ ਉਹੀ ਦਸ ਫੇਸ ਆ, ਚੱਕ ਤੇਰੀ ਸਕ੍ਰਿਪਟ, ਤੇਰੀ ਤੇਰੀ ਤੇਰੀ, ਚਲੋ ਵੀ ਸ਼ੁਰੂ ਹੋ ਜਾਓ। ਇਹ ਨਹੀਂ ਹੁੰਦਾ। ਇਹ ਪਲੇ ਦੇ ਵਿੱਚ ਪਹਿਲਾਂ ਹੁੰਦਾ ਹੁੰਦਾ ਸੀ ਕਿਉਂਕਿ ਉਹਨਾਂ ਕੋਲ ਫਿਕਸ ਬੰਦੇ ਹੁੰਦੇ ਸੀਗੇ, ਉਹੀ ਵੀਹ ਬੰਦੇ ਹੁੰਦੇ ਸੀ, ਉਹਨਾਂ ਨੇ ਜਾ ਕੇ ਦੂਰ ਦੂਰ ਕਰਨਾ। ਇੱਕ ਬੰਦਾ ਚਾਰ ਚਾਰ ਕਿਰਦਾਰ ਵੀ ਨਿਭਾਉਂਦਾ, ਅੱਜ ਵੀ ਨਿਭਾਉਂਦਾ, ਠੀਕ ਹੈ ਨਾ। ਪਰ ਉਹ ਮਿਹਨਤ ਕਿੰਨੀ ਕਰਦੇ ਆ, ਉਹ ਰਿਹਰਸਲਾਂ ਕਿੰਨੀ ਕਰਦੇ। ਥੀਏਟਰ ਵਾਲੇ ਲੋਕਾਂ ਨੂੰ ਵੀ ਚਾਂਸ ਦਿਓ। ਠੀਕ ਹੈ, ਥੋੜ੍ਹੀ ਥੋੜ੍ਹੀ ਜਿਹੀ ਕਮੀ ਹੁੰਦੀ ਹੈ ਕਿਤੇ ਉਹਨਾਂ 'ਚ ਕਿਤੇ ਤੁਹਾਡੇ 'ਚ, ਉਹਨੂੰ ਬਰਾਬਰ ਕਰੋ। ਉਸ ਬਰਾਬਰ ਕਰਕੇ ਨਵੇਂ ਟੈਲੈਂਟ ਨੂੰ ਚੱਕ ਕੇ ਲਿਆਓਗੇ, ਨਵੇਂ ਫੇਸ ਲੈ ਕੇ ਆਓਗੇ, ਲੋਕ ਵੀ ਥੀਏਟਰ ਦੇ ਵਿੱਚ ਤਾਂ ਹੀ ਆਉਣਗੇ। ਬਾਰ-ਬਾਰ ਉਹ ਚਿਹਰਿਆਂ ਨੂੰ ਲੋਕ ਨਹੀਂ ਦੇਖਦੇ, ਚਾਹੇ ਬਾਲੀਵੁੱਡ ਦੇ ਵਿੱਚ ਦੇਖ ਲਓ, ਚਾਹੇ ਤੁਸੀਂ ਪੰਜਾਬੀ ਇੰਡਸਟਰੀ ਵਿੱਚ ਦੇਖ ਲਓ, ਸਾਊਥ ਦੇ ਵਿੱਚ ਦੇਖ ਲਓ, ਕਿਤੇ ਵੀ ਦੇਖ ਲਓ, ਨਵੇਂ ਚਿਹਰੇ ਹਰ ਰੋਜ਼ ਲਿਆਉਣੇ ਹੀ ਪੈਂਦੇ। ਹੁਣ ਵੈਬ ਸੀਰੀਜ਼ ਕਿਉਂ ਚੱਲ ਰਹੀਆਂ? ਉਸ ਦਾ ਕੋਈ ਬਹੁਤ ਵੱਡੇ ਐਕਟਰ ਨਹੀਂ ਹੈਗੇ, ਉਸ ਦਾ ਨਵੇਂ ਫਰੈਸ਼ਰ, ਵਧੀਆ ਸਕ੍ਰਿਪਟ ਹੈ, ਵਧੀਆ ਸ਼ੂਟ ਹੈ, ਵਧੀਆ ਡਾਇਰੈਕਸ਼ਨ, ਉਹ ਚੱਲ ਰਹੇ ਆ ਲੋਕ।
ਇਹ ਮੈਨੂੰ ਲੱਗਦਾ ਵੀ ਜਿਹੜੇ ਪੰਜਾਬੀ ਦੀ ਆਪਾਂ ਗੱਲ ਕਰੀਏ, ਫਿਲਮਾਂ ਦੀ ਗੱਲ ਕਰ ਰਹੇ ਹਾਂ, ਤਾਂ ਉਹਦੇ ਵਿੱਚ ਕਿਤੇ ਨਾ ਕਿਤੇ ਸਕ੍ਰਿਪਟ ਦੀ ਵੀ ਕਮੀ ਹੋ ਸਕਦੀ ਹੈ, ਕਿਉਂਕਿ ਦੇਖਣ ਨੂੰ ਲੱਗਦਾ ਕਈ ਜਗ੍ਹਾ ਤੇ।
ਸਿਰਫ ਸਿਰਫ ਔਰ ਸਿਰਫ ਕਮੇਡੀ 'ਤੇ ਜ਼ੋਰ ਦਿੱਤਾ ਜਾਂਦਾ। ਖੈਰ ਕਾਮੇਡੀ ਜ਼ਿਆਦਾ ਦੇਖਦੇ ਆ ਲੋਕ ਸਾਡੇ, ਦੂਜੇ ਚੀਜ਼ਾਂ ਨੂੰ ਦੇਖਦੇ ਨਹੀਂ। ਮੈਂ ਬੜੀ ਵਾਰ ਕਿਹਾ ਕਿ ਜਿਹੜੀ ਸੰਜੀਦਗੀ ਵਾਲੀਆਂ ਸਕ੍ਰਿਪਟਾਂ ਨੇ ਉਹ ਪੰਜਾਬ ਦੇ ਵਿੱਚ ਘੱਟ ਦੇਖੀਆਂ ਜਾਂਦੀਆਂ। ਬਹੁਤ ਵੱਡੀਆਂ ਵੱਡੀਆਂ ਅਤੇ ਅੱਛੀ ਅੱਛੀਆਂ ਫਿਲਮਾਂ ਵੀ ਪਿੱਛੇ ਆਈਆਂ, ਪਰ ਲੋਕਾਂ ਨੇ ਪਸੰਦ ਨਹੀਂ ਕੀਤੀਆਂ। ਸੋ ਲੋਕ ਕਾਮੇਡੀ ਵੱਲ ਰੁਝਾਨ ਹੈ, ਪਰ ਕਾਮੇਡੀ ਦੇ ਵਿੱਚ ਕੁਛ ਨਵਾਂ ਚਾਹੁੰਦੇ ਆ। ਉਹੀ ਨਹੀਂ ਖਿੱਚ ਧੂਹ, ਉਹੀ ਮਤਲਬ ਇੱਕ ਡਾਇਲੋਗਬਾਜੀ, ਉਹ ਜਿਹੜੀ ਹੈਗੀ ਹੈ ਟਾਈਮਿੰਗ ਦੀ ਕਾਮੇਡੀ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਸਿਰਫ ਸਕ੍ਰਿਪਟ ਦੇ ਉੱਤੇ ਜ਼ੋਰ ਦਿੱਤਾ ਜਾਂਦਾ ਕਿ ਤੁਕਬੰਦੀ ਕਰਕੇ ਹਸਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਉਹ ਇਹ ਤੋਂ ਇਹ ਕਰਕੇ, ਜਿਵੇਂ ਪਹਿਲਾਂ ਇੱਕ ਫਿਲਮਾਂ ਆਉਂਦੀਆਂ ਹੁੰਦੀਆਂ ਸੀ, ਉਹ ਪਿੰਡਾਂ 'ਚ ਕਦੇ ਰੂੜੀਆਂ 'ਤੇ ਗਿਰ ਕੇ, ਕਦੇ ਉੱਠ ਕੇ ਭੱਜ ਗਏ। ਉਹ ਹੁਣ ਪਿੰਡਾਂ ਵਾਲਾ ਕਲਚਰ ਲੋਕ ਘੱਟ ਦੇਖਦੇ ਆ। ਠੀਕ ਹੈ, ਪੇਂਡੂ ਸਟਾਈਲ ਨੂੰ ਦੇਖਦੇ ਆ, ਉਹੀ ਮਤਲਬ ਪੰਜਾਬ ਨੂੰ ਦੇਖਦੇ ਆ ਫਿਲਮਾਂ ਦੇ ਵਿੱਚ, ਪਰ ਉਹ ਪੰਜਾਬ ਦੇ ਵਿੱਚ ਕਈ ਵਾਰ ਐਸੀਆਂ ਚੀਜ਼ਾਂ ਦਿਖਾਉਂਦੇ ਜਿਹੜੀਆਂ ਪੰਜਾਬ ਦੇ ਵਿੱਚ ਪੋਸੀਬਲ ਨਹੀਂ ਹੈਗੀਆਂ, ਉਹਨਾਂ ਨੂੰ ਲੋਕ ਨਹੀਂ ਦੇਖਦੇ। ਬਹੁਤ ਸਾਰੀਆਂ ਫਿਲਮਾਂ ਦੀ ਮੈਂ ਗੱਲ ਕਰ ਰਿਹਾ, ਹੈਪੀ ਖੁਸ਼ ਹੋ ਗਿਆ ਫਿਲਮ ਆਈ ਹੈ, ਕਿੱਡਾ ਜ਼ੋਰ ਲੱਗਿਆ, ਨਰੇਸ਼ ਕਥੂਰੀਆ ਆਪ ਰਾਈਟਰ ਹੈ, ਡਾਇਰੈਕਟਰ ਹੈ, ਮਤਲਬ ਬਹੁਤ ਵਧੀਆ ਕੰਮ ਵੀ ਕਰਦਾ, ਬਹੁਤ ਹਿੱਟ ਫਿਲਮਾਂ ਉਹਨਾਂ ਨੇ ਦਿੱਤੀਆਂ, ਪਰ ਇਹ ਫਿਲਮ ਲੋਕਾਂ ਨੇ ਕਿਉਂ ਨਹੀਂ ਪਸੰਦ ਕੀਤੀ? ਕਿਉਂਕਿ ਮੈਂ ਬਾਰ-ਵਾਰ ਇਹੀ ਕਹਿੰਦਾ, ਨਵੇਂ ਫੇਸ ਦੇਖਣਾ ਚਾਹੁੰਦੇ ਆ ਲੋਕ, ਨਵੀਂ ਚੀਜ਼। ਮਧਾਣੀਆਂ ਮਲਟੀ ਕਾਸਟ ਸੀਗੀ ਉਸ ਫਿਲਮ ਦੇ ਵਿੱਚ, ਐਡੇ ਕਲਾਕਾਰ, ਐਡੇ ਕਲਾਕਾਰ, ਫਿਲਮ ਕਿੱਥੇ ਆ ਫਿਲਮ?
ਖਤਮ ਹੀ ਸੀ ਬਿਲਕੁਲ, ਕੋਈ ਦੇਖਣੀ ਨਹੀਂ।
ਠੀਕ ਹੈ ਨਾ? ਉਹੀ ਗੱਲ ਹੈ ਨਾ, ਫਿਰ ਉਹ ਤਾਂ ਨਹੀਂ ਦੇਖਣ ਜਾਂਦੇ, ਬਾਰ-ਬਾਰ ਉਹੀ ਚਿਹਰੇ ਨਹੀਂ ਦੇਖਣਾ ਚਾਹੁੰਦੇ, ਨਵਾਂ ਕੁਝ ਚਾਹੁੰਦੇ ਆ ਲੋਕ, ਨਵੇਂ ਬੰਦੇ ਲਿਆਓ।
ਇੱਕ ਇਹਦੇ ਵਿੱਚ ਹੋਰ ਵੀ ਚੀਜ਼ ਆ ਦੇਖੀ ਗਈ ਹੈ ਸ਼ਰਮਾ ਜੀ, ਜਿਵੇਂ ਆਪਾਂ ਗੱਲ ਕਰਦੇ ਹਾਂ ਬਾਲੀਵੁੱਡ ਦੇ ਵਿੱਚ, ਕਹਿੰਦੇ ਸਲਮਾਨ ਖਾਨ ਨੂੰ ਲੈ ਲਓ, ਕਹਿੰਦਾ ਤੁਹਾਡੀ ਫਿਲਮ ਚਾਰ ਸੌ ਕਰੋੜ ਜਾਂ ਹਜ਼ਾਰ ਕਰੋੜ ਰੁਪਏ ਕਮਾ ਜਾਏਗੀ। ਤਾਂ ਉਹ ਚੀਜ਼ਾਂ ਜੇ ਹੋਣ, ਕਿਉਂਕਿ ਉਹਨਾਂ ਨੇ ਆਪਣਾ ਐਕਟਿੰਗ ਦਾ ਲੋਹਾ ਮਨਵਾਇਆ ਸਲਮਾਨ ਖਾਨ ਨੇ, ਤਾਂ ਉਵੇਂ ਕਹਿ ਦਿੰਦੇ ਨੇ, ਕਹਿੰਦੇ ਜੀ ਤੁਸੀਂ ਐਮੀ ਵਿਰਕ ਨੂੰ ਲੈ ਲਓ ਜਾਂ ਮਤਲਬ ਗਿੱਪੀ ਗਰੇਵਾਲ ਨੂੰ ਲੈ ਲਓ, ਇਹ ਜਿਹੜੇ ਐਕਟਰ ਨੇ, ਕਹਿੰਦੇ ਸਿੰਗਰ ਨੇ, ਬੇਸਿਕਲੀ ਤਾਂ ਇਹ ਸਿੰਗਿੰਗ ਤੋਂ ਸਟਾਰਟ ਹੋਏ ਸੀ ਨਾ, ਐਕਟਿੰਗ, ਤਾਂ ਉਹਨਾਂ ਦੇ ਉੱਪਰ ਉਹ ਇਨਵੈਸਟ ਕਰਦੇ ਨੇ, ਉਹਨਾਂ ਨੂੰ ਲੱਗਦਾ ਵੀ ਸ਼ਾਇਦ ਇਹਨਾਂ ਨਾਲ ਸਾਨੂੰ ਜਿਹੜੇ ਹੈਗੇ ਸਾਡੇ ਪੈਸੇ ਪੂਰੇ ਹੋ ਜਾਣਗੇ।
ਸਿੰਗਰ ਹੀ ਨੇ ਜੀ।
ਉਹਨਾਂ ਦਾ ਧਿਆਨ ਫਿਲਮਾਂ ਵੱਲ ਨਹੀਂ ਹੈਗਾ ਵੀ ਫਿਲਮ ਵਧੀਆ ਹੋਵੇ ਜਾਂ ਨਹੀਂ ਹੋਵੇ, ਸਾਡੇ ਸਿਰਫ ਪੈਸੇ ਪੂਰੇ ਹੋਣੇ ਚਾਹੀਦੇ ਨੇ।
ਭਾਜੀ ਦੇਖੋ, ਜਿਹੜੀ ਬਾਲੀਵੁੱਡ ਦੀ ਸਲਮਾਨ ਖਾਨ ਦੀ ਹੈ, ਸ਼ਾਹਰੁਖ ਖਾਨ ਦੀ, ਅਮੀਰ ਖਾਨ ਦੀ ਗੱਲ ਕਰੀਏ, ਸੰਨੀ ਦਿਓਲ ਦੀ ਗੱਲ ਕਰੀਏ, ਠੀਕ ਹੈ, ਉਹ ਵੀ ਇੱਕ ਇਹ ਨਹੀਂ ਹੈ ਵੀ ਹਰ ਫਿਲਮ ਉਹਨਾਂ ਦੀ ਹਿੱਟ ਹੈ। ਪੈਸੇ ਉਹਨਾਂ ਦੇ ਤਾਂ ਪੂਰੇ ਹੋ ਜਾਂਦੇ ਕਿਉਂਕਿ ਉਹਨਾਂ ਦੇ ਨਾਂ ਦੇ ਨਾਲ ਰਾਈਟਸ ਵਿਕ ਜਾਂਦੇ ਆ, ਕੋਈ ਸਿੰਗਿੰਗ ਰਾਈਟਸ ਵਿਕ ਜਾਂਦੇ ਆ, ਕੋਈ ਹੋਰ ਓ ਟੀ ਟੀ ਦੇ ਰਾਈਟਸ ਵਿਕ ਜਾਂਦੇ ਆ, ਟੀ ਵੀ ਚੈਨਲਾਂ ਦੇ ਰਾਈਟਸ ਵਿਕ ਜਾਂਦੇ ਆ, ਉਹਨਾਂ ਦੇ ਰਾਈਟਸ ਵਿਕ ਜਾਂਦੇ ਆ। ਪੰਜਾਬ ਦੇ ਵਿੱਚ ਰਾਈਟਸ ਦੀ ਇੰਨੀ ਕੀਮਤ ਨਹੀਂ ਮਿਲਦੀ। ਫਿਰ ਜਿਵੇਂ ਤੁਸੀਂ ਕਿਹਾ ਗਿੱਪੀ ਗਰੇਵਾਲ ਹੈ ਜਾਂ ਐਮੀ ਵਿਰਕ ਹੈ, ਵਧੀਆ ਹੁਣ ਕਰ ਰਹੇ ਆ ਲੋਕ, ਇਹਨਾਂ ਨੂੰ ਪਸੰਦ ਕਰਦੇ ਆ, ਪਰ ਉਹ ਗੱਲ ਫਿਰ ਉੱਥੇ ਹੀ ਆ ਜੂਗੀ ਕਿ ਬਾਰ-ਬਾਰ ਫੇਸ ਨਹੀਂ ਦੇਖਿਆ ਜਾਂਦਾ। ਨਾਲ ਤਾਂ ਸਪੋਰਟਿੰਗ ਤਾਂ ਤੁਸੀਂ ਦਿਓ ਨਾ, ਫਿਰ ਫਿਲਮਾਂ ਤਾਂ ਇਹਨਾਂ ਦੀ ਵੀ ਫਲਾਪ ਹੁੰਦੀਆਂ। ਫਿਲਮਾਂ ਤਾਂ ਹਰ ਕੋਈ ਫਿਲਮ ਫਲਾਪ ਹੋ ਸਕਦੀ ਹੈ, ਐਸੀ ਕੋਈ ਥਿਊਰੀ ਨਹੀਂ ਹੈ ਜ਼ਿੰਦਗੀ ਦੇ ਵਿੱਚ ਕਿ ਇਸ ਬੰਦੇ ਨੂੰ ਲੈ ਲਓ, ਇਸ ਸਟੋਰੀ ਨੂੰ ਰਾਈਟਰ ਨੂੰ ਲੈ ਲਓ, ਇਸ ਡਾਇਰੈਕਟਰ ਨੂੰ ਲੈ ਲਓ ਤਾਂ ਫਿਲਮ ਸੁਪਰ ਹਿੱਟ ਹੋ ਜੂਗੀ, ਐਸਾ ਕੁਝ ਨਹੀਂ ਹੈ। ਇਹ ਕੋਈ ਫਾਰਮੂਲਾ ਨਹੀਂ। ਜੇ ਫਾਰਮੂਲਾ ਹੁੰਦਾ ਤੇ ਫਿਰ ਕੋਈ ਫਿਲਮ ਫਲਾਪ ਹੀ ਨਾ ਹੁੰਦੀ, ਸਾਰੀਆਂ ਹਿੱਟ ਹੋ ਜਾਂਦੀਆਂ, ਕਿਉਂਕਿ ਫਾਰਮੂਲਾ ਹਰ ਬੰਦਾ ਅਡਾਪਟ ਕਰ ਲੈਂਦਾ। ਇਹ ਫਾਰਮੂਲਾ ਨਹੀਂ ਹੈ। ਫਾਰਮੂਲਾ ਉਹੀ ਹੈ ਵੀ ਆਡੀਅੰਸ ਕੀ ਚਾਹੁੰਦੀ ਹੈ, ਉਹਨੂੰ ਕੀ ਦੇਣਾ। ਟ੍ਰੈਂਡਿੰਗ ਸ਼ਬਦ ਕਿਉਂ ਆਇਆ? ਜਿਹੜੀ ਚੀਜ਼ ਅੱਜ ਲੋਕ ਦੇਖਣਾ ਚਾਹੁੰਦੇ ਆ ਉਹ ਚੀਜ਼ਾਂ ਨੂੰ ਦਿਓਗੇ, ਨਵੇਂ ਕਲਾਕਾਰਾਂ ਨੂੰ ਮੌਕਾ ਦਿਓਗੇ, ਨਵੇਂ ਫੇਸ ਲੈ ਕੇ ਆਓਗੇ ਤੇ ਲੋਕ ਦੇਖਣਗੇ।
ਚੱਲ ਰਹੀ ਹੈ, ਦੇਖ ਰਹੀ ਹੈ। ਹਾਂ, ਜੇ ਗੱਲ ਕਰੀਏ, ਇਹਦੇ ਨਾਲ ਹੀ ਗੱਲ ਕਰਦੇ ਹਾਂ, ਜਿਵੇਂ ਪੰਜਾਬੀ ਫਿਲਮਾਂ ਦੇ ਵਿੱਚ ਟ੍ਰੈਂਡਿੰਗ ਦੀ ਗੱਲ ਕੀਤੀ ਹੈ ਜਿਵੇਂ ਸ਼ਰਮਾ ਜੀ ਨੇ, ਤੇ ਨਾਲ ਹੀ ਗੱਲ ਕਰੀਏ ਸਿੰਗਰਸ ਦੀ ਗੱਲ ਕਰੀਏ, ਜਿਵੇਂ ਉਹ ਪੰਜਾਬੀ ਫਿਲਮਾਂ ਦੇ ਵਿੱਚ ਲਗਾਤਾਰ ਆਪਣਾ ਕਈ ਫਿਲਮਾਂ ਦੇਖੀਆਂ ਨੇ, ਕਈ ਸੁਪਰ ਡੁਪਰ ਹਿੱਟ ਹੁੰਦੀਆਂ ਨੇ, ਤਾਂ ਉਸ ਤੋਂ ਬਾਅਦ ਕਈ ਫਿਲਮਾਂ ਹੁੰਦੀਆਂ ਜਿਹੜੀਆਂ ਨਹੀਂ ਵੀ ਚੱਲਦੀਆਂ ਹੈਗੀਆਂ। ਤਾਂ ਇਹ ਜ਼ਰੂਰੀ ਨਹੀਂ ਹੈਗਾ ਕਿ ਜਿਹੜੇ ਆਲੂ ਨੇ ਉਹ ਕਿਸੇ ਵੀ ਸਬਜ਼ੀ ਦੇ ਵਿੱਚ ਪਾਏ ਜਾਣ, ਜਾਂ ਮਤਲਬ ਇੱਕ ਐਕਟ ਜਿਹੜਾ ਸਿੰਗਰ ਆ ਜਾਂ ਉਹ ਐਕਟਰ ਹੈ ਇਕੱਲਾ ਹੀ ਜਿਹੜਾ ਆਪਣੀ ਫਿਲਮ ਨੂੰ ਘੁਮਾਈ ਜਾਵੇ, ਇਸ ਤਰ੍ਹਾਂ ਦੇ ਹਾਲੇ ਕੋਈ ਚੀਜ਼ ਨਹੀਂ ਹੈ। ਨਵੇਂ ਚਿਹਰਿਆਂ ਨੂੰ ਜ਼ਰੂਰ ਮੌਕਾ ਦੇਣਾ ਚਾਹੀਦਾ ਹੈਗਾ ਤਾਂ ਜੋ ਆਉਣ ਵਾਲੇ ਸਮਿਆਂ ਦੇ ਵਿੱਚ ਲੋਕ ਪੰਜਾਬੀ ਫਿਲਮਾਂ ਨੂੰ ਦੇਖਣ। ਜ਼ਰੂਰੀ ਨਹੀਂ ਹੈ ਕਿ ਕਾਮੇਡੀ ਹੀ ਗੱਲ ਕਰੀਏ, ਤਾਂ ਜਿਵੇਂ ਸਸਪੈਂਸ ਦੀਆਂ ਫਿਲਮਾਂ ਨੇ, ਤਾਂ ਹੋਰ ਇਮੋਸ਼ਨਲ ਫਿਲਮਾਂ ਨੇ, ਹੋਰ ਬਿਲਕੁਲ ਨੇ, ਬਿਲਕੁਲ
ਵੱਖਰੇ ਵੱਖਰੇ ਸਬਜੈਕਟ, ਵੱਖਰੇ ਵੱਖਰੇ ਸਬਜੈਕਟ ਤੇ ਕੰਮ ਕਰੋ ਤੇ ਲੋਕਾਂ ਨੂੰ ਵੀ ਅਸੀਂ ਅਪੀਲ ਕਰਾਂਗੇ ਵੀ ਫਿਲਮ ਥੀਏਟਰ 'ਚ ਹੀ ਦੇਖਣ ਜਾਇਆ ਕਰੋ, ਮੋਬਾਈਲ ਤੇ ਓ ਟੀ ਟੀ ਤੇ ਨਾ ਦੇਖਣ ਦੀ ਕੋਸ਼ਿਸ਼ ਕਰਿਆ ਕਰੋ, ਕਿਉਂਕਿ ਪ੍ਰੋਡਿਊਸਰ ਦਾ ਬਹੁਤ ਪੈਸਾ ਲੱਗਦਾ। ਇੱਕ ਫਿਲਮ ਬਣਨ ਲਈ ਤਿੰਨ ਸੌ ਚਾਰ ਸੌ ਲੋਕਾਂ ਦੀ ਮਿਹਨਤ ਲੱਗਦੀ ਹੈ, ਬੜੇ ਲੋਕਾਂ ਦੀ ਉਮੀਦ ਲੱਗਦੀ ਹੈ। ਥੀਏਟਰ 'ਚ ਹੀ ਦੇਖਿਆ ਕਰੋ, ਪਸੰਦ ਆਏਗੀ ਦੁਬਾਰਾ ਜਾਓਗੇ, ਨਹੀਂ ਪਸੰਦ ਆਏਗੀ ਤਾਂ ਫਿਰ ਤੁਸੀਂ ਆਪਣੇ ਰਿਵਿਊਜ਼ ਦਿਆ ਕਰੋ। ਜਦੋਂ ਤੁਸੀਂ ਰਿਵਿਊਜ਼ ਦਿਓਗੇ ਪ੍ਰੋਡਿਊਸਰ ਨੂੰ ਸਮਝ ਆ ਜਾਊਗੀ ਵੀ ਇਹ ਇਸ ਤਰ੍ਹਾਂ ਦਾ ਮਟੀਰੀਅਲ ਨਹੀਂ ਲੋਕ ਦੇਖਣਾ ਚਾਹੁੰਦੇ। ਥੀਏਟਰ 'ਚ ਜ਼ਰੂਰ ਜਾਇਆ ਕਰੋ, ਫਿਲਮ ਦੇਖੋਗੇ ਤਾਂ ਪ੍ਰੋਡਿਊਸਰ, ਡਾਇਰੈਕਟਰ, ਐਕਟਰ ਬਚਣਗੇ, ਨਹੀਂ ਤਾਂ ਫਿਰ ਓ ਟੀ ਟੀ ਵਾਲੀਆਂ ਫਿਲਮਾਂ ਫਿਰ ਉਹਨਾਂ ਲੈਵਲ ਡਾਊਨ ਹੋ ਜੇ ਕੋਈ ਘੱਟ ਬਜਟ 'ਚ ਬਣਾਉਣੀਆਂ ਪੈਣਗੀਆਂ, ਫਿਰ ਤੁਸੀਂ ਕਹੋਗੇ ਵੀ ਵਧੀਆ ਮਾਲ ਨਹੀਂ ਜਿਹੜਾ ਹੈ ਪਰੋਸਿਆ ਜਾ ਰਿਹਾ।
ਬਿਲਕੁਲ।
ਤਾਂ ਜੇ ਤੁਹਾਨੂੰ ਕੋਈ ਵੀ ਫਿਲਮ ਜਿਹੜੀ ਤੁਸੀਂ ਥੀਏਟਰ ਦੇ ਵਿੱਚ ਦੇਖਣ ਜਾਂਦੇ ਹੋ, ਤੁਸੀਂ ਦੇਖ ਰਹੇ ਹੋ, ਤਾਂ ਉਹਦੇ ਉੱਪਰ ਨੀਚੇ ਕਮੈਂਟ ਜ਼ਰੂਰ ਕਰਿਆ ਕਰੋ ਔਰ ਸਾਡੀ ਵੀਡੀਓ ਦੇ ਨੀਚੇ ਕਮੈਂਟ ਜ਼ਰੂਰ ਕਰਿਓ, ਕਿਉਂਕਿ ਸਾਨੂੰ ਪਤਾ ਲੱਗ ਸਕੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬੀ ਪ੍ਰੋਡਿਊਸਰ, ਪੰਜਾਬੀ ਡਾਇਰੈਕਟਰ ਜਾਂ ਸਿੰਗਰ ਜਾਂ ਐਕਟਿੰਗ ਜਿਹੜੇ ਹੈਗੇ ਨੇ, ਐਕਟਰ ਜਿਹੜੇ ਹੈਗੇ ਨੇ, ਉਹ ਕਿਹੜੀਆਂ ਫਿਲਮਾਂ ਬਣਾਉਣ ਤੇ ਕਿਹੜੇ ਮੁੱਦਿਆਂ ਦੇ ਉੱਪਰ ਫਿਲਮਾਂ ਬਣਾਉਣ, ਤਾਂ ਜੋ ਪੰਜਾਬ ਦੇ ਲੋਕ ਇਸ ਨੂੰ ਵੱਧ ਚੜ੍ਹ ਕੇ ਦੇਖਣ। ਕੈਮਰਾ ਪਰਸਨ ਗੁਰਜੋਤ ਸਿੰਘ ਦੇ ਨਾਲ ਕਰਨਵੀਰ ਸਿੰਘ ਰੰਧਾਵਾ, arth tv Punjab.